SARBAT DA BHALA FDK Faridkot. ਮੈਂ ਪਰਸੋਂ ਤੋਂ ਲੈ ਕੇ ਜੋ ਖਬਰਾਂ ਪੰਜਾਬ ਸਰਕਾਰ ਦੀਆਂ ਸੁਣ ਰਹੇ ਹਾਂ, ਬਹੁਤ ਹੀ ਸ਼ਲਾਘਾਯੋਗ ਆ। ਇਹ ਸ਼ਲਾਘਾਯੋਗ ਇਸ ਕਰਕੇ ਨਹੀਂ ਵੀ ਲੋਕਾਂ ਦੇ ਘਰ ਢਾਈ ਜਾਂਦੇ ਆ, ਸ਼ਲਾਘਾਯੋਗ ਵਾਹਿਗੁਰੂ ਇਸ ਕਰਕੇ ਆ, ਐਡਾ ਵੱਡਾ ਕਦਮ ਚੁੱਕਣਾ, ਐਦੂੰ ਪਹਿਲਾਂ ਕੋਈ ਮੁੱਖ ਮੰਤਰੀ ਨਹੀਂ ਆਏ। ਤਾਂ ਕਰਕੇ ਮੈਂ ਮਾਨ ਜੀ ਨੂੰ ਤਹਿ ਦਿਲੋਂ ਫਤਿਹ ਬੁਲਾਉਣਾ। ਮਾਨ ਸਾਹਿਬ, ਬਹੁਤ ਹੀ ਸ਼ਲਾਘਾਯੋਗ, ਸ਼ਲਾਘਾਯੋਗ ਸ਼ਬਦ ਕਹਿਣਾ ਵੀ ਇਸ ਕੰਮ ਉੱਤੇ ਛੋਟਾ ਪੈਂਦਾ। ਅਥਾਹ, ਮੈਂ ਤਾਂ ਆਖੂੰ ਅਥਾਹ ਕੰਮ ਕਰ ਰਹੇ ਤੁਸੀਂ। ਸੱਚੇ ਪਾਤਸ਼ਾਹ ਤੁਹਾਨੂੰ ਦਿਨ ਰਾਤ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾ ਰੱਖੇ। ਇਸ ਕੰਮ ਵਿੱਚ ਹੁਣ ਮਤਲਬ ਵੀ ਪਿੰਡ ਦੀਆਂ ਪੰਚਾਇਤਾਂ ਨੂੰ, ਸ਼ਹਿਰ ਵਾਲੇ ਐਮਸੀ ਭਾਈਚਾਰੇ ਨੂੰ, ਸਾਰਿਆਂ ਨੂੰ ਪੰਜਾਬ ਸਰਕਾਰ ਦੇ ਨਾਲ ਖੜਨਾ ਚਾਹੀਦਾ, ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ, ਡਾਂਗ ਫੜ ਕੇ ਖੜਨਾ ਚਾਹੀਦਾ। ਐਡਾ ਵੱਡਾ ਕਦਮ ਜਿਹੜਾ ਸਾਡੀ ਪੰਜਾਬ ਸਰਕਾਰ ਨੇ ਚੁੱਕਿਆ, ਸਾਡਾ ਸਿਰ ਝੁਕਦਾ। ਮਾਨ ਸਾਹਿਬ, ਤੁਹਾਡੇ ਕੰਮ ਅੱਗੇ ਸਿਰ ਝੁਕਦਾ। ਇਸ ਕੰਮ ਨੂੰ ਅੱਗੇ ਜਾਰੀ ਰੱਖਣ ਵਾਸਤੇ ਜਿੱਦੇ ਵੀ ਕਿਤੇ ਹੁਣ ਮੀਟਿੰਗ ਛੇਤੀ ਹੋਣ ਜਾ ਰਹੀ ਆ ਸਾਡੇ ਪੂਜਨੀਕ ਡੀਸੀ ਸਾਹਿਬ ਨਾਲ, ਉਹਦੇ ਉੱਥੇ ਉਹਨੂੰ ਦੱਸਾਂਗੇ ਕੋ ਸਾਡੇ ਮਨ ਦੇ ਵਲਵਲੇ, ਸਾਡੇ ਮਨ ਦੀਆਂ ਵਿਚਾਰਾਂ ਹੈਗੀਆਂ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਸਤੇ ਤੇ ਖੂੰਡਾ ਫੜ ਕੇ ਖੜਨ ਵਾਸਤੇ। ਜੇ ਕੋਈ ਸਾਡੀ ਸਰਕਾਰ ਚੰਗਾ ਕੰਮ ਕਰਦੀ ਆ ਤੇ ਸਾਨੂੰ ਚੰਗਾ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਨੀ ਚਾਹੀਦੀ, ਸਗੋਂ ਦੀ ਉਹਦੀ ਵਡਿਆਈ ਕਰਨੀ ਚਾਹੀਦੀ ਆ। ਮੈਂ ਸਾਰੇ ਸਾਡੇ ਜਿੰਨੇ ਵੀ ਐਮਐਲਏ ਸਾਹਿਬ ਆ, ਇਹਨਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਐਮਐਲਏ ਸਾਹਿਬ, ਤੁਹਾਡੇ ਮੋਢਿਆਂ ਤੇ ਆਪ ਹੀ ਆਉਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਤਾਂ ਜੋ ਕਰਨਾ ਸੀ ਕਰਕੇ ਵਿਖਾਤਾ, ਐਦੂੰ ਅਗਾਂਹ ਹੋਰ ਦੋ ਤਿੰਨ ਕਦਮ ਚੁੱਕਣ ਵਾਲੇ ਉਹਨਾਂ ਦੇ ਪਏ ਆ। ਸਾਨੂੰ ਮਾਣ ਆ ਵੀ ਚੁੱਕਣਗੇ ਵੀ। ਆ ਜਿਹੜਾ 1000 ਰੁਪਏ ਬੀਬੀਆਂ ਵਾਲਾ, ਇਹਨਾਂ ਕੰਮਾਂ ਅੱਗੇ ਇਹ ਗੱਲਾਂ ਛੋਟੀਆਂ।
ਮੈਨੂੰ ਕਈ ਗਾਲਾਂ ਵੀ ਕੱਢਣਗੇ ਵੀ ਹੁਣ ਤੂੰ ਸਰਕਾਰ ਦੇ ਪੱਖ ਦਾ ਹੋ ਗਿਆ, ਵੀ 1000 ਰੁਪਏ ਛੋਟਾ ਥੋੜਾ। ਉਹ ਥੋੜਾ ਮੈਂ ਐ ਨਹੀਂ ਆਂਦਾ ਵੀ ਉਹ 2000 ਦੇ ਦੇਣ ਜਾਂ 3000 ਦੇਣ, ਨਹੀਂ। ਜਿਹੜਾ ਕਦਮ ਸਾਡੀ ਸਰਕਾਰ ਨੇ ਚੁੱਕਿਆ ਨਾ ਨਸ਼ੇ ਵਾਲਾ, ਇਹਦਾ ਤੁਹਾਡੇ ਗਲੋਂ ਇੱਕ ਕੋੜ ਲੈਣ ਜਾ ਰਿਹਾ। ਮੈਨੂੰ ਨਹੀਂ ਪਤਾ ਵੀ ਇਦੂੰ ਗਾਂਹ ਪ੍ਰਮਾਤਮਾ ਕਿਹਦੇ ਹੱਥ 'ਚ ਵਾਗਡੋਰ ਲਿਆਊਗਾ, ਪਰ ਮਾਨ ਸਾਹਿਬ, ਲੋਕ ਤੈਨੂੰ ਯਾਦ ਕਰਨਗੇ। ਆਉਂਦੀ ਸਰਕਾਰ ਜੇ ਤਾਂ ਐਂ ਕੰਮ ਕੀਤੇ, ਦੋ ਤਿੰਨ ਕੰਮ ਹੋਰ ਐਂ ਕਰ ਗਿਆ ਮਾਨ ਸਾਹਿਬ, ਤੇ ਮੈਂ ਤਾਂ ਪੱਕੀ ਵੋਟ ਤੁਹਾਨੂੰ ਪਾਉਂਗਾ। ਮੇਰੀ ਪਰ ਪਾਰਟੀ ਕੋਈ ਨਹੀਂ ਗੀ, ਨਾ ਮੈਂ ਅਕਾਲੀ ਆ, ਨਾ ਮੈਂ ਕਾਂਗਰਸੀ ਆ। ਮੇਰਾ ਕੰਮ ਆ ਸੱਚੀ ਗੱਲ ਕਰਨੀ, ਵਧੀਆ ਕੰਮ ਕਰਨਾ, ਸੱਚੇ ਬੰਦੇ ਦੇ ਨਾਲ ਖੜਨਾ, ਝੂਠੇ ਦੇ ਮਗਰ ਨਹੀਂ ਜਾਣਾ। ਮੇਰੀ ਪਾਰਟੀ ਆਹ, ਇਸ ਕਰਕੇ ਜਾਤੀ ਤੌਰ ਤੇ ਅਸੀਂ ਜੁੜੇ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਉਹ ਜਿੱਥੇ ਜੁੜੇ ਆ, ਉਸ ਪਾਰਟੀ ਕਰਕੇ ਨਹੀਂ ਜੁੜੇ, ਉਹ ਜਾਤੀ ਸਾਡਾ ਧਰਮ ਕਰਕੇ ਜੁੜੇ ਆ ਅਸੀਂ। ਉਹ ਤਾਂ ਰਵਾਂਗੇ ਵੀ, ਹੈ ਵੀ, ਹੈਗੇ ਵੀ ਸੀ, ਰਵਾਂਗੇ। ਪ੍ਰਮਾਤਮਾ ਭਲਾ ਕਰੇ, ਚੜ੍ਹਦੀਆਂ ਕਲਾ ਰੱਖੇ। ਮਾਨ ਸਾਹਿਬ, ਤੁਹਾਡੇ ਨਾਲ ਆ। ਇੱਕ ਕੰਮ ਅੱਗੇ ਮੈਂ ਗੁਜ਼ਾਰਿਸ਼ ਕੀਤੀ ਤੁਹਾਨੂੰ, ਸਰਪੰਚਾਂ, ਨੰਬਰਦਾਰਾਂ ਤੇ ਚੌਕੀਦਾਰਾਂ ਨੂੰ, ਇਹਨਾਂ ਜਿਹੜਾ ਮਾਨ ਭੱਤਾ ਉਹ ਘੱਟੋ ਘੱਟ ਵੀ 25-25 ਹਜ਼ਾਰ ਰੁਪਇਆ, 30-30 ਹਜ਼ਾਰ ਰੁਪਇਆ ਹੋਣਾ ਚਾਹੀਦਾ ਮਹੀਨੇ ਦਾ। ਇਹ ਇੱਕ ਸਰਕਾਰੀ ਤੌਰ ਤੇ ਮੁਲਾਜ਼ਮ ਮੰਨੇ ਜਾਣ, ਸਰਕਾਰ ਦੇ ਮਤਲਬ ਵੀ ਮੋਢੀ ਮੰਨੇ ਜਾਣ। ਇਹ ਜਿਹੜਾ ਪਿੰਡ ਦਾ ਸਰਪੰਚ ਆ, ਪਿੰਡ ਦੇ ਨੰਬਰਦਾਰ ਆ, ਚੌਕੀਦਾਰ ਆ, ਇਹ ਤਿੰਨ ਬੰਦੇ ਮੋਹਤਬਰ ਹੁੰਦੇ ਆ ਪਿੰਡ ਦੇ। ਇਹਨਾਂ ਨੂੰ ਸਰਕਾਰ ਆਪਣੇ ਨਾਲ ਲਾ ਕੇ ਕਿਉਂ ਨਹੀਂ ਚੱਲਦੀ? ਮਾਨ ਸਾਹਿਬ, ਝੇਡਾ ਨਾ ਕਰੋ। ਇਹ 2500, 3000 ਕੋਈ ਇਹ ਆਪਣਾ ਮਾਨ ਭੱਤਾ ਨਹੀਂ, ਇਹਦਾ ਅਪਮਾਨ ਭੱਤਾ। ਜਿਹੜਾ ਸਰਦਾ ਪੁੱਜਦਾ ਬੰਦਾ ਯਾਰ ਸਰਕਾਰ ਦੇ ਕੰਮ ਕਰਦਾ, ਨੰਬਰਦਾਰ ਆ, ਸਰਕਾਰ ਦੇ ਲਈ ਕੰਮ ਕਰਦਾ, ਹਰ ਰਜਿਸਟਰੀ ਦੇ ਜਿਹੜੇ ਬੰਦੇ ਦੇ ਸਾਈਨ ਹੁੰਦੇ ਆ, ਉਹਦੇ ਮੁਤਾਲਕ ਹੀ ਬੰਨ੍ਹ ਦਿਓ ਵੀ ਜਿਹੜਾ ਵੱਧ ਕੰਮ ਕਰਦਾ ਸਰਕਾਰ ਦੇ ਲਈ, ਉਹਦਾ ਮਾਨ ਭੱਤਾ ਇੰਨਾ ਹੋਊਗਾ। ਜਿਹੜੀਆਂ ਲਿਮਟ 'ਚ ਹੁੰਦੀਆਂ ਰਜਿਸਟਰੀਆਂ, ਉਹਨਾਂ ਨੂੰ ਢਾਲ ਲਓ ਵੀ ਜੇ 2500 ਦਿੰਦਾ ਤੇ 100 ਰਜਿਸਟਰੀ ਹੁੰਦੀ ਆ ਸਾਲ ਦੀ, ਇੱਕ ਰਜਿਸਟਰੀ ਨੂੰ ਇੰਨਾ ਆ ਗਿਆ, ਜਿੰਨਾ ਵੱਧ ਕਰਾਊਗਾ ਰਜਿਸਟਰੀਆਂ ਜਿਹੜਾ ਨੰਬਰਦਾਰ, ਉਹਦੇ ਪੱਲੇ ਵੱਧ ਆ ਜਾਊ। ਪਰ ਇਹਨੂੰ ਵੀ ਛੱਡੋ, ਠੋਸ ਹੀ ਬੰਨ੍ਹ ਦਿਓ 25,000 ਰੁਪਇਆ ਮਾਨ ਭੱਤਾ।
ਨੰਬਰਦਾਰ ਦਾ, ਚੌਂਕੀਦਾਰ ਦਾ ਤੇ ਸਰਪੰਚ ਦਾ ਬਰਾਬਰ ਹੋਣਾ ਚਾਹੀਦਾ। ਤਿੰਨੇ ਅਹੁਦੇ ਬਰਾਬਰ ਆ ਮਾਨ ਸਾਹਿਬ, ਮੈਂ ਇਸ ਕਰਕੇ ਗੁਜ਼ਾਰਿਸ਼ ਕਰਦਾ। ਪਰ ਗੱਲ ਇਹ ਕਿ ਇਹ ਜਿਹੜਾ ਨਸ਼ੇ ਦਾ ਕੰਮ ਚੁੱਕਿਆ ਤੁਸੀਂ, ਬਹੁਤ ਵਧੀਆ ਚੁੱਕਿਆ। ਸਾਡੇ ਸਾਰੇ ਮਤਲਬ ਵੀ ਆਵਾਮ ਨੂੰ, ਖਿਲਕਤ ਨੂੰ, ਸਾਰੀ ਪਬਲਿਕ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਆ। ਜਿਹੜੇ ਕਰਦੇ ਸੀ ਨਾ ਪਹਿਲਾਂ, ਅਸੀਂ ਤਾਂ ਵੇਚਾਂਗੇ, ਕਰ ਲਓ ਜਿਹੜਾ ਕੋਈ ਕਰਨਾ, ਤੇ ਹੁਣ ਨਹੀਂ ਬੋਲਦੇ ਬਈ, ਹੁਣ ਬੋਲੋ ਖਾਂ। ਐਵੇਂ ਲਾ ਕੇ ਪਊਆ ਬਾਰ ਚ ਖੜ ਕੇ ਮਣਾ ਬੋਲ ਦੇਣਾ, ਐਵੇਂ ਲਾ ਕੇ ਮੁੱਛ ਨੂੰ ਹੱਥ, ਲੈ ਸਾਡੇ ਨਹੀਂ ਝੱਕ, ਜਿਹੜੇ ਝਾਕਦਾ ਆਇਆ ਖੜਾ ਪਤੰਦਰੋਂ ਦਰਬਾਰ। ਬੋਲੋ ਹੁਣ। ਆ ਪਰਸੋਂ ਨਾ ਕਿਹਾ ਸਾਡਾ ਸੱਜਣ ਮਿੱਤਰ, ਮੈਂ ਤਾਂ ਨਹੀਂ ਗਿਆ, ਮੈਂ ਝੂਠ ਮਾਰ ਦਿਆਂ। ਉਹ ਆਂਹਦਾ ਵੀ ਜਿਹੜਾ ਉਹ ਸੰਜੇ ਨਗਰ ਹੈ ਨਾ, ਅੱਧਾ ਖਾਲੀ ਹੋ ਗਿਆ। ਉਹਦਾ ਐਂ ਜਿਵੇਂ ਇੱਥੇ ਵਸਦਾ ਹੀ ਕੋਈ ਨਹੀਂ ਹੁੰਦਾ। ਤੇ ਅੱਗੇ ਉੱਥੇ ਆਂਹਦਾ ਭਰਾਵਾ ਸੀ, ਉਹ ਕੰਮ ਕਰਦਾ ਉੱਥੇ ਦੁਕਾਨ ਉਹਦੀ ਵਿਚਾਰੇ ਦੀ। ਉਹ ਆਂਹਦਾ ਸਾਰੀ ਦਿਹਾੜੀ ਨਾ ਹਾਰਨ ਮਾਰ ਮਾਰ ਕੇ ਸਾਡੇ ਕੰਨ ਬੋਲੇ ਕਰ ਦਿੰਦੇ ਸੀ। ਜਦੋਂ ਇੱਧਰ ਜਾਂਦੇ ਉਹ ਤਾਂ ਰੇਸ ਵੀ ਨਹੀਂ ਕਰਦੇ ਸੀ, ਉਦੋਂ ਉੱਧਰੋਂ ਆਉਂਦੇ ਸੀਗੇ ਤੇ ਹਾਰਨ ਤੇ ਹੱਥ ਟੀ ਪਾਂ ਕੀ ਨਹੀਂ ਉਹ ਕਰਦੇ ਸੀ ਯਾਰ। ਆਂਹਦਾ ਭਰਾਵਾ ਮੈਂ ਨਾ ਗੁਜ਼ਾਰਿਸ਼ ਕਰਦਾ, ਮੇਰਾ ਜੀ ਕਰਦਾ ਆਪਣੇ ਜਿਹੜੇ ਇੱਥੇ ਸਦਰ ਥਾਣੇ 'ਚ ਇੰਸਪੈਕਟਰ ਨੂੰ ਸਨਮਾਨ ਕਰਾਂ। ਮੈਂ ਕਿਹਾ ਹੱਕ ਹੀ ਬਣਦਾ ਕਰਨ ਦਾ, ਮੈਨੂੰ ਤਾਂ ਗੱਲ ਨਾ ਮਜ਼ਾਕ 'ਚ ਲਿਜਾਇਆ ਜੋ। ਜਿਹੜੇ ਆਪਣੇ ਕੋਤਵਾਲੀ ਵਾਲੇ ਸਾਹਿਬ, ਉਹਦੇ ਵੀ ਸਨਮਾਨਿਤ ਕਰਨ ਦਾ ਫਰਜ਼ ਬਣਦਾ ਆਪਣਾ, ਡੀਸੀ ਸਾਹਿਬ ਨੂੰ ਵੀ ਫਰਜ਼ ਬਣਦਾ। ਆਪੋ ਆਪਣੇ ਜ਼ਿਲ੍ਹਿਆਂ 'ਚ ਇਹ ਵੰਡ ਲਓ। ਜੇ ਸਾਡੀਆਂ ਭਾਰਤੀ ਕਿਸਾਨ ਯੂਨੀਅਨਾਂ ਸਹੀ ਕੰਮ ਕਰ ਰਹੀਆਂ ਨਾ, ਵੀ ਉਹ ਹੱਕੀ ਮੰਗਾਂ ਤੇ ਖੜਦੇ ਆ, ਤੇ ਜਿਹੜੀ ਆ ਗੱਲ ਕੀਤੀ ਨਾ ਮਾਨ ਸਾਹਿਬ ਨੇ ਨਸ਼ੇ ਦੇ ਖਿਲਾਫ, ਤੇ ਭਰਾਵੋ ਸਾਰੀਆਂ ਯੂਨੀਅਨਾਂ ਨੂੰ ਫਰਜ਼ ਬਣਦਾ ਇਹਨਾਂ ਦਾ, ਅਸੀਂ ਜਾ ਕੇ ਡੀਸੀ ਨੂੰ ਸਨਮਾਨ ਕਰੀਏ, ਸਾਡੇ ਇਲਾਕੇ ਦੇ ਇੰਸਪੈਕਟਰ ਨੂੰ ਸਨਮਾਨ ਕਰੀਏ, ਕੋਤਵਾਲੀ ਦੇ ਆਪਣਾ ਜਿਹੜਾ ਇੰਸਪੈਕਟਰ ਸਾਹਿਬ ਉਹਨੂੰ ਸਨਮਾਨ ਕਰੀਏ, ਸਾਡਾ ਫਰਜ਼ ਬਣਦਾ। ਜੇ ਇੱਥੇ ਕਿਸੇ ਨੇ ਸਨਮਾਨ ਨਾ ਕੀਤਾ ਇਹਨਾਂ ਦਾ, ਤੇ ਅਸੀਂ ਫਿਰ ਯਾਰ ਬੰਦੇ ਨਹੀਂ। ਜੇ ਮੇਰੀ ਗੱਲ ਝੂਠ ਆ ਤਾਂ ਦੱਸ ਦਿਓ। ਇਹ ਗੱਲ ਗੌਰ ਨਾਲ ਸੁਣ ਲਿਆ ਜੋ ਪਿੰਡ ਵਾਲਿਓ ਤੇ ਸ਼ਹਿਰਾਂ ਵਾਲਿਓ, ਨਾਲ ਚੱਲੋ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ, ਤੇ ਉਹ ਦਿਨ ਦੂਰ ਨਹੀਂ ਜਿੱਦਣ ਨਸ਼ਾ ਮੁਕਤ ਪੰਜਾਬ ਆਪਾਂ ਵੇਖਾਂਗੇ। ਉਹ ਅਗਲੀ ਆਪਣਾ ਵੀਡੀਓ 'ਚ ਕਰਾਂਗੇ ਗੱਲ ਆਪਾਂ, ਇੱਕ ਰਹਿੰਦੀ ਆ। ਸਤਿ ਸ੍ਰੀ ਅਕਾਲ।